ਧਿਰ ਇੱਕ ਦੂਜੇ ਤੇ ਲਗਾ ਰਹੇ ਦੋਸ਼। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਪਰਿਸ਼ਦ ਅਤੇ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਜ਼ਿਆਦਾਤਰ ਇਲਾਕਿਆਂ ਵਿੱਚ ਚੋਣਾਂ ਅਮਨ-ਅਮਾਨ ਨਾਲ ਚੱਲ ਰਹੀਆਂ ਹਨ, ਉੱਥੇ ਹੀ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਵਿਖੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਝੜਪ ਹੁੰਦੀ ਖਬਰ ਸਾਹਮਣੇ ਆ ਰਹੀ ਹੈ। ਸਾਬਕਾ ਸਰਪੰਚ ਨਾਲ ਸੰਬੰਧਿਤ ਕਾਂਗਰਸ ਸਮਰਥਕਾਂ ਦਾ ਦੋਸ਼ ਹੈ ਕਿ ਉਨ੍ਹਾਂ ਤੇ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਤੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਤੇ ਛੇ ਸੱਤ ਇੱਕ ਹੀ ਪਰਿਵਾਰ ਦੇ ਮੈਂਬਰਾਂ ਨੂੰ ਜ਼ਖਮੀ ਕੀਤਾ ਗਿਆ ਹੈ। ਉੱਥੇ ਹੀ ਮੌਜੂਦਾ ਸਰਪੰਚ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਦੋਸ਼ ਹੈ ਕਿ ਉਹਨਾਂ ਨੂੰ ਜਾਤੀ ਸੂਚਕ ਸ਼ਬਦਾਂ ਨਾਲ ਤਾਨੇ ਮਾਰੇ ਗਏ, ਜਿਸ ਤੋਂ ਬਾਅਦ ਮਾਮੂਲੀ ਵਿਵਾਦ ਹੋਇਆ ਅਤੇ ਕਾਂਗਰਸ ਵਰਕਰਾਂ ਨੇ ਉਹਨਾਂ ਤੇ ਕੁਰਸੀਆਂ ਨਾਲ ਹਮਲਾ ਕਰ ਦਿੱਤਾ। ਉਹਨਾਂ ਕਿਸੇ ਦੇ ਜ਼ਖਮੀ ਹੋਣ ਤੋਂ ਇਨਕਾਰ ਕੀਤਾ ਹੈ। ਉੱਥੇ ਹੀ ਮੌਕੇ ਤੇ ਐਸਪੀ ਹੈੱਡਕੁਆਰਟਰ ਜੁਗਰਾਜ ਸਿੰਘ ਪਹੁੰਚੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ।
ਪੱਚੀ ਤੀਹ ਬੰਦੇ ਇੰਨੇ ਇੰਨੇ ਨਿੱਕੇ ਨਿੱਕੇ ਨਿਆਣੇ।
ਪਰਾਂ ਜਾ ਵੀ ਤੂੰ ਪਿੱਛੇ ਜਾ।
ਪਰਚੀਆਂ ਕੱਟਣ ਦੇ ਸੀ। ਸਾਬਕਾ ਸਰਪੰਚ ਅਸ਼ੋਕ ਥਾਪਾ ਜੀ ਇੱਥੇ ਬੈਠੇ ਦੇ ਹੋਏ ਸੀ, ਬਾਕੀ ਸਾਰੇ ਵੋਟਾਂ ਪਾਉਂਦੇ ਪਏ ਸੀ। ਜੋਤੀ ਆਇਆ ਆ, ਜੋਤੀ ਗੱਡੀ ਵਿੱਚੋਂ ਨਿਕਲਿਆ, ਜੋਤੀ ਪਹਿਲਾਂ ਅੰਦਰ ਗਿਆ ਆ, ਅੰਦਰੋਂ ਨਿਕਲ ਕੇ ਬਾਹਰ ਆਇਆ। ਇੱਥੇ ਆਣ ਕੇ ਇਹਨੇ ਸਰਪੰਚ ਸਰਪੰਚ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਹੈ। ਇਹਦੇ ਕਿਰਪਾਨ ਮਾਰਨਾ, ਬਾਕੀ ਗੰਜੂ ਦੇ ਜਿਹੜੇ ਬੰਦੇ ਸੀ ਨਾ, ਦਸ ਪੰਦਰਾਂ ਬੰਦੇ ਸੀ, ਆਣ ਕੇ ਉਹਨਾਂ ਨੇ ਸਾਰਿਆਂ ਨੂੰ ਫੜ ਲਿਆ ਆ।
ਕਿੰਨੇ ਬੰਦੇ ਕਿਰਪਾਨਾਂ ਵੱਜੀਆਂ?
ਕਿਰਪਾਨਾਂ ਦੋਵਾਂ ਤਿੰਨਾਂ ਬੰਦਿਆਂ ਦੇ ਵੱਜ ਗਈਆਂ ਨੇ।
ਪੰਜਾਂ ਸ਼ਹਿਰ ਸੱਟਾਂ ਲੱਗੀਆਂ।
ਪੰਜਾਂ ਸ਼ਹਿਰਾਂ।
ਸਾਡੇ ਇੱਕੋ ਘਰ ਦੇ ਜੀ ਜਿਹਨਾਂ ਦੇ
ਇੱਕ ਪਰਿਵਾਰ ਵਿੱਚੋਂ ਸੱਤਾਂ ਅੱਠ ਜੀਆਂ ਦੇ ਸੱਟਾਂ ਲੱਗ ਗਈਆਂ ਨੇ।
ਉਹ ਕਿੱਥੇ ਦਾਖਲ ਹਸਪਤਾਲ?
ਹਾਂਜੀ, ਚਲੇ ਗਏ ਨੇ।
ਸਰਕਾਰੀ ਹਸਪੀਟਲ। ਚਾਹੀਦਾ ਹੈ, ਜਿਹੜੀ ਗਲਤੀ ਕੀਤੀ ਹੈ ਨਾ ਇਹਨਾਂ ਨੇ, ਸਾਨੂੰ ਇਨਸਾਫ ਚਾਹੀਦਾ ਆ।
ਕੀ ਹੋਇਆ ਸੀ ਭੈਣ ਜੀ?
ਇਹਨਾਂ ਨੇ ਲੜਾਈ ਬਹੁਤ ਕੀਤੀ, ਇਹਨਾਂ ਨੇ ਕੁਰਸੀਆਂ ਮਾਰੀਆਂ, ਕਿਰਪਾਨਾਂ ਮਾਰੀਆਂ ਇਹਨਾਂ ਨੇ। ਸਾਡੇ ਬੰਦੇ ਦੇ ਫੋਨ ਵੀ ਖੋਲੇ ਇਹਨਾਂ ਨੇ ਕਿ ਕੋਈ ਵੀਡੀਓ ਨਾ ਬਣਾ ਸਕੇ।
ਆ ਗਈ ਵੀਡੀਓ, ਆ ਗਈ।
ਉਹ ਸੀਸੀਟੀਵੀ ਕੈਮਰਾ ਲੱਗਾ ਹੋਇਆ, ਉਹ ਕੈਮਰੇ ਵੀਡੀਓ ਲਗਾ।
ਸਰ, ਉੱਥੇ ਬੈਠੇ ਦੇ ਥਾਪਾ ਜੀ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਹੈ, ਉਹਨਾਂ ਦੇ ਹੱਥਾਂ ਵਿੱਚ ਮਾਰ ਦਿੱਤੀ ਹੈ ਨਾ, ਉਹਨਾਂ ਦੇ ਡੈਡੀ ਦੇ ਸਿਰ ਤੇ ਸੱਟ ਮਾਰ ਦਿੱਤੀ ਹੈ, ਉਹਨਾਂ ਦੇ ਬੇਟੇ ਦੇ ਵੀ ਸੱਟ ਮਾਰੀ ਹੈ। ਇੱਕ ਪਰਿਵਾਰ ਵਿੱਚੋਂ ਅੱਠ ਨੌ ਬੰਦਿਆਂ ਦੇ ਸੱਟਾਂ ਲਾਤੀਆਂ ਨੇ ਉਹਨਾਂ ਨੇ, ਉਹ ਵੀ ਇੱਕ ਪਰਿਵਾਰ ਵਿੱਚੋਂ। ਹੋਰ ਪਿੰਡ ਵਿੱਚ ਕਿਸੇ ਦੇ ਨਹੀਂ ਲੱਗੀਆਂ ਹੈਗੀਆਂ ਸੱਟਾਂ।
ਇੱਕ ਮਿੰਟ ਯਾਰ, ਇੱਕ ਤੁਹਾਡਾ ਪਿੰਡ ਕਿਹੜਾ? ਪਿੰਡ ਕਿਹੜਾ? ਪਿੰਡ ਕਿਹੜਾ ਜੀ ਤੁਹਾਡਾ? ਲੋਕਲ ਸਰ। ਭਾਈ ਸਾਹਿਬ ਚੱਲ ਜਾਓ ਹੁਣ, ਮੈਂ ਤਾਂ ਲਾਸਟ ਵਾਰਨਿੰਗ ਦੇ ਰਿਹਾ ਜੀ।
ਸਰ, ਆਪਾਂ ਉਹ ਵੀ ਖਲੋਤੇ ਜੀ।
ਲਾਸਟ ਮੈਂ ਯਾਰ, ਮੈਂ ਤੈਨੂੰ ਪਹਿਲਾਂ ਕਹਿਣਾ, ਪਹਿਲਾਂ
ਸਰ ਆਪ ਹੀ ਬਦਮਾਸ਼ੀ ਕਰਦੇ ਆਪ, ਅਸੀਂ ਕੁਝ ਆਪ ਇਹ ਗਾਲ ਕੱਢੀ ਸਰ।
ਮੈਂ ਸ਼੍ਰੀਮਾਨ ਤੁਸੀਂ ਐਂ ਕਰੋ, ਚਲੋ ਜੀ ਨਾਲ ਫਿਰ, ਚਲੋ।
ਹਾਂਜੀ।
ਚਲੋ ਜੀ, ਚਲੋ।
ਸਰ, ਇੱਕ ਇੰਸਪੈਕਟਰ ਸਰ, ਮੈਂ ਜਾ ਰਿਹਾ।
ਚਲੋ ਚਲੋ ਚਲੋ, ਜਾਓ ਯਾਰ, ਨਾ ਕਰੋ ਸਾਰਿਆਂ ਨੂੰ ਅਸੀਂ ਉੱਥੋਂ ਇਸੇ ਕਰਕੇ ਆਏ ਇੰਨੇ ਨੇ।
ਉਹਨਾਂ ਨੂੰ ਸਰ ਕੋ ਸਾਨੂੰ ਵੀ ਸਰ, ਉਹ ਖਲੋਤੇ ਸਾਹਮਣੇ, ਸਾਨੂੰ ਵੀ ਕਹੀ ਯਾਰ।
ਇਹਨੂੰ ਫੜ ਕੇ ਅੰਦਰ ਬਿਠਾਓ ਯਾਰ, ਚਲੋ ਚਲੋ ਅੰਦਰ ਬਿਠਾਓ, ਬਿਠਾਓ ਅੰਦਰ।
ਤੁਸੀਂ ਯਾਰ ਹਰ ਜਗ੍ਹਾ ਤੁਰੇ ਫਿਰਦੇ ਹੋ। ਜਿੰਨੇ ਪਾਣੀ ਚਲੋ ਭਾਈ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਚਲੋ ਜਾਓ, ਇੱਥੇ ਰੱਖ ਨਾ ਪਾਓ। ਚਲੋ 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 ਚਲੋ, ਅੱਗੇ ਵੀ ਕਰੋ, ਚਲੋ ਚਲੋ। ਜਿਨ੍ਹਾਂ ਨੇ ਵੋਟ ਪਾਉਣੀ ਹੈ ਯਾਰ, ਉਹ ਆਪਣੀ ਆ ਲਾਈਨ 'ਚ ਲੱਗੋ, ਵੋਟ ਪਾਓ ਤੇ ਬਾਕੀ ਮੇਰੀ ਬੇਨਤੀ ਹੈ, ਚੱਲ ਜਾਓ, ਮੈਂ ਲਾਸਟ। ਚਲੋ ਵੀ ਠੀਕ ਹੈ, ਪਾਉਣੀ ਤੇ ਜੇ ਪਾ ਲਈ ਆ। ਵੇਖੋ ਮੇਰੀਆਂ ਮਾਤਾ ਭੈਣਾਂ ਸਾਰੇ ਜਣੇ ਅੰਦਰ ਜਾਓ।
ਸਰ, ਸਾਡੇ ਬੰਦੇ ਹਸਪੀਟਲ, ਅਸੀਂ ਕਿੱਦਾਂ ਘਰ ਜਾਈਏ ਸਾਨੂੰ?
ਬੀਬੀ, ਫਿਰ ਬੰਦੇ ਹਸਪੀਟਲ ਆ ਤੇ ਅਸੀਂ ਇਸੇ ਕਰਕੇ ਆਏ ਵੀ ਸਾਨੂੰ ਕੁਝ ਪਤਾ ਲੱਗਿਆ ਤੇ ਇਸੇ ਕਰਕੇ ਆਏ ਨੇ, ਕਾਰਵਾਈ ਕਰਨੀ ਆਏ ਨੇ। ਤੁਸੀਂ ਪਲੀਜ਼, ਤੁਸੀਂ ਤਾਂ ਮਾਤਾ ਵੇਖ ਮੇਰੀ ਮਾਂ, ਤੁਸੀਂ ਜਾਓ। ਇੱਥੇ ਨਾ, ਇੱਥੇ ਨਾ, ਇੱਥੇ ਨਾ ਇਕੱਠੇ ਹੋ। ਹਾਂਜੀ, ਤੇ ਫਿਰ ਤੁਸੀਂ ਆਪਣੇ ਘਰੇ ਜਾਓ, ਤੁਸੀਂ ਆ ਨਹੀਂ ਸਕਦੇ ਜੀ ਇੱਥੇ। ਜਾਓ ਜੀ। ਆਪਣੇ ਅਹ, ਤੁਸੀਂ ਯਾਰ ਇੱਕ ਅੱਧੀ ਟੀਮ ਲਓ, ਉੱਪਰ ਦੀ ਆਓ, ਅੱਧੀ ਟੀਮ ਲੈ ਕੇ ਚਲੋ, ਅੱਧੀ ਟੀਮ ਲੈ ਕੇ ਉੱਪਰ ਦੀ ਆਓ।
ਸਾਜਨ, ਪਿੱਛੇ ਵੀ ਦੇਖ ਲਿਆ ਕਰ। ਇਹਦਾ ਭਰਾ ਪਿੱਛੇ ਵੀ ਦੇਖ ਲਿਆ ਕਰ, ਪਹਿਲੀ
ਠੀਕ ਹੈ ਵਿਜੇ, ਅੱਧੀ ਟੀਮ ਲੈ ਉੱਪਰ ਦੀ ਆ।
ਪਰਵਾਹ ਨਹੀਂ ਕਰੀ ਤੂੰ।
ਮੈਨੂੰ ਕੋਈ ਵੀ ਬੰਦਾ ਆਊਟਸਾਈਡਰ ਨਹੀਂ ਚਾਹੀਦਾ, ਜਿਹੜਾ ਫੜ ਦੇਖਦਾ ਤੁਹਾਨੂੰ ਫੜ ਕੇ ਗੱਡੀ 'ਚ ਬਿਠਾਓ ਯਾਰ। ਤੁਸੀਂ ਵੀ ਜਾਓ ਯਾਰ। ਤਾਂ ਲਾਸਟ ਵਾਰੀ ਕਹਿਣਾ ਹੁਣ ਨਹੀਂ ਬੈਠ। ਕਿਹਦਾ ਕਿਹਦਾ ਘਰ ਹੈ? ਸਿਰਫ ਜਿਹਦਾ ਘਰ ਹੈ ਉਹ ਅੰਦਰ ਚੱਲ ਜਾਓ, ਬਾਕੀ ਆਪਦੇ ਆਪਦੇ ਵੇਖੋ ਚੱਲ ਜਾਓ। ਭੈਣ ਜੀ, ਜੇ ਵਾਧੂ ਕੋਈ ਵੀ ਬੰਦਾ ਤੁਹਾਡੇ ਇੱਥੇ ਨਾ ਵਸਨੀਕ ਹੋਇਆ, ਉਹਨੂੰ ਤੁਸੀਂ ਅੰਦਰ ਬਿਠਾਇਆ, ਤੁਹਾਡੇ ਖਿਲਾਫ ਵੀ ਕਾਰਵਾਈ ਹੋਏਗੀ। ਤੇਰਾ ਕਿਹੜਾ ਪਿੰਡ ਆ ਵੀ? ਹੈ ਸਾਰੇ ਦੇ ਘਰ ਆ, ਲਿਆਓ ਦਿਖਾਓ ਆਧਾਰ ਕਾਰਡ।
ਚਲੋ ਰਾਹ ਵਾਧੂ ਪਿੱਛੇ ਲੈ ਜਾਓ।
ਹੈਂ, ਆਧਾਰ ਕਾਰਡ ਦਿਖਾ ਕਾਕਾ। ਮੈਂ ਤੇਰੇ ਵਰਗੇ ਰੋਜ਼ ਛੱਤੀ ਵੇਨਾ ਇੱਥੇ, ਮੈਂ ਮੇਰੇ ਕੰਮ ਹੀ ਹੈ, ਡਿਊਟੀ ਹੈ। ਬੀਬੀ, ਫਿਰ ਇੱਥੋਂ ਜਾ ਵਾਪਸ ਜਾ।
ਸਰ, ਮੇਰਾ ਨਾਮ ਸ਼ੁਭਮ ਆ, ਮੈਂ ਮੌਕੇ ਦਾ ਜਿਹੜਾ ਸਰਪੰਚ ਆ ਸਾਧੂ, ਪਿੰਡ ਸਾਧੂ ਚੱਕ ਦਾ, ਉਹਦਾ ਬ੍ਰਦਰ ਆ ਵੱਡਾ। ਠੀਕ ਹੈ ਸਰ, ਇੱਥੇ ਆਪਾਂ ਬੂਥ ਲਾਇਆ ਵਾ ਇਹ ਆਮ ਆਦਮੀ ਪਾਰਟੀ ਵੱਲੋਂ ਝਾੜੂ ਦਾ ਬੂਥ ਲਾਇਆ ਸਰ। ਇਹ ਸਾਡਾ ਕੈਂਡੀਡੇਟ ਆਇਆ ਇੱਥੇ ਫੇਰਾ ਮਾਰਨ ਤੇ ਸਵੇਰ ਦਾ ਸਰ ਬੜੀ ਅ, ਮਤਲਬ ਕਿ ਬੜੀ ਸ਼ਾਂਤੀ ਨਾਲ ਚੱਲਣ ਡਿਆ ਸੀ ਕੰਮ ਸਾਰਾ। ਇਸ ਕੈਂਡੀਡੇਟ ਆਇਆ ਸਾਡਾ ਆਮ ਆਦਮੀ ਪਾਰਟੀ ਦਾ ਫੇਰਾ ਮਾਰਨ, ਇਹਨਾਂ ਨੇ ਗਾਲਾਂ ਕੱਢੀਆਂ ਵਾ, ਠੀਕ ਆ। ਉਹ ਜਦੋਂ ਬਹਿਸ ਬਹਿਸ ਵਸਾਈ ਹੋਈ ਆ ਤੇ ਇਹਨਾਂ ਨੇ ਗਾਲ ਕੱਢ ਦਿੱਤੀ ਸਾਡੀ ਕ੍ਰਿਸਚਨ ਕੌਮ ਨੂੰ ਵੀ ਇਹ ਚੂ- ਚੂੜੇ ਚੂੜੇ ਲੋਕਾਂ ਦੀ ਰੋਟੀ ਨਹੀਂ ਇਹ ਚੂੜੇ ਕੁੱਤਿਆਂ ਦੀ ਰੋਟੀ ਨਹੀਂ ਪੂਰੀ ਹੁੰਦੀ ਤੇ ਇਹ ਸਰਪੰਚੀ ਲੈ ਕੇ ਬੈਠੇ ਆ।
ਪੂਰੀ ਹੁੰਦੀ ਆ।
ਤੇ ਕੀ ਸਾਡਾ ਸੰਵਿਧਾਨ ਇਹ ਕਹਿੰਦਾ ਆ ਕਿ ਅ, ਈਸਾਈ ਬਰਾਦਰੀ?
ਬੰਦੇ ਕਿੰਨੇ ਕਿੰਨੇ ਬੰਦੇ ਫੱਟੜ ਹੋਏ ਬੰਦੇ?
ਸਰ, ਫੱਟਰ ਕੋਈ ਨਹੀਂ ਹੋਇਆ।
ਫੱਟਰ ਕੋਈ ਨਹੀਂ ਜੇ
ਸਰ, ਫੱਟਰ ਕੋਈ ਨਹੀਂ ਹੋਇਆ, ਠੀਕ ਹੈ। ਕੁਰਸੀਆਂ ਕੁਰਸੀਆਂ ਦੇਖੋ, ਉਹ ਇੱਕ ਮਿੰਟ ਚੁੱਪ ਕਰ ਜੀ ਯਾਰ, ਗੱਲ ਕਰਨ ਦਿਓ।
ਆਪੇ ਆਪੇ ਕਿਸੇ ਹਥਿਆਰ ਨਾਲ ਲੜਾਈ ਨਹੀਂ ਆ।
ਦੇਖੋ ਸਰ, ਦੇਖੋ ਮੇਰੀ ਗੱਲ ਸੁਣੋ, ਕੁਰਸੀਆਂ ਇਹਨਾਂ ਦੇ ਲੱਗੀ ਦੀਆਂ ਸੀ, ਸਾਡੇ ਆ ਮੰਜੇ ਡੱਠੇ ਦੇ ਦੇ ਦੇਖ ਲਓ, ਕੁਰਸੀਆਂ ਇਹਨਾਂ ਦੀਆਂ ਟੁੱਟੀਆਂ, ਇਹਨਾਂ ਨੇ ਉਧਰੋਂ ਕੁਰਸੀਆਂ ਚਲਾਈਆਂ।
ਇਹਨਾਂ ਮਾਸੀਆਂ ਵੇਖੋ, ਮੈਂ ਨਾ ਗੱਲ ਕਰਨੀ ਕੀ ਚਾਹੁੰਦਾ ਆ ਵੀ ਇਹ ਜੋ ਲੋਕਤੰਤਰ ਆ ਨਾ, ਇਹਨਾਂ ਗਵਾ ਦਿੱਤਾ ਆ, ਕਿਉਂਕਿ ਇੱਕ ਬਰਾਦਰੀ ਨੂੰ ਗਲਤ ਬੋਲਣਾ, ਕੁੱਤੇ ਚੂੜੇ ਇਹ ਸਰਪੰਚ ਬਣੇ ਨੇ ਤੇ ਇਹਨਾਂ ਕੀ ਕਿਹਾ ਵੀ ਅੱਜ ਤੁਹਾਡੀ ਰੋਟੀ ਨਹੀਂ ਪੂਰੀ ਹੁੰਦੀ, ਆਪਾਂ ਨਹੀਂ ਝਗੜਾ ਕਰਨਾ ਚਾਹੁੰਦੇ, ਕਿਉਂਕਿ ਇਲੈਕਸ਼ਨ ਬਹੁਤ ਲੜੇ ਆ, ਇਹ ਨਹੀਂ ਵੀ ਨਹੀਂ ਲੜੇ। ਮੈਂ ਸੱਠ ਸਾਲ ਉਮਰ ਹੋ ਗਈ ਜੀ ਮੇਰੀ, ਆਪਾਂ ਇਲੈਕਸ਼ਨਾਂ 'ਚ ਰਹੇ ਆ। ਇਹਨਾਂ ਨੇ ਬਹੁਤ ਜ਼ਿਆਦਾ ਮਾੜਾ ਚੰਗਾ ਸਾਨੂੰ ਬੋਲਿਆ ਆ, ਬੇਅਦਬੀ ਕੀਤੀ ਸਾਡੇ ਜਾਤ ਦੀ। ਇਹ ਇਹਨਾਂ ਤੇ ਕਾਨੂੰਨ ਜਿਹੜਾ ਧਾਰਾ ਆ ਅਸੀਂ ਲਾਵਾਂਗੇ, ਜਿੱਥੋਂ ਤੱਕ ਲੜਿਆ ਜਾਏਗਾ ਲੜਾਂਗੇ ਵੀ, ਇਹ ਨਹੀਂ ਵੀ ਨਹੀਂ ਨਾ ਸੋਟਿਆਂ ਨਾਲ ਨਾ ਡਾਂਗਾਂ ਨਾਲ ਲੜਾਂਗੇ, ਕਾਨੂੰਨ ਨਾਲ ਲੜਾਂਗੇ ਇਹਨਾਂ ਨਾਲ, ਕਿਉਂਕਿ ਇਹਨਾਂ ਸਾਨੂੰ ਬਹੁਤ ਗਲਤ ਬੋਲਿਆ।
ਪਿੰਡ ਸਾਧੂ ਚੱਕ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਸੀ, ਸੋ ਇੱਥੋਂ ਦਾ ਜਿਹੜਾ ਬਲਾਕ ਸੰਮਤੀ ਇਸ ਜ਼ੋਨ ਤੋਂ ਜਿਹੜਾ ਕੈਂਡੀਡੇਟ ਆ, ਜੋਤੀ ਜੋਤੀ ਕਰਕੇ ਉਹਦਾ ਨਾਮ ਆ ਕਹਿੰਦੇ, ਉਹ ਇੱਥੇ ਆਣ ਕੇ ਜਿਹੜਾ ਸਾਡਾ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਬੈਠੇ ਸੀ, ਉਹਨਾਂ ਦੇ ਵਾਸਤੇ ਆ ਕੇ ਇੱਥੇ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਉਹਨਾਂ ਦੇ ਕਾਫੀ ਸੱਟਾਂ ਲਗਾਈਆਂ, ਦਾਤਰਾਂ ਤੇ ਹਥਿਆਰਾਂ ਦੇ ਨਾਲ ਲੈਸ ਸੀ, ਬਾਹਰ ਵੀ ਕੋਈ ਅਣਪਛਾਤੇ ਵੀ ਲੋਕ ਸੀ। ਸੋ ਮੇਨ ਮਕਸਦ ਉਹਨਾਂ ਦਾ ਇਹ ਸੀ, ਪਹਿਲਾਂ ਚਾਹੀਏ ਪਿੰਡ 'ਚ ਵੀ ਤੁਸੀਂ ਜਾਣਦੇ ਹੋ, ਤੁਸੀਂ ਸਾਰਾ ਮੀਡੀਆ ਵੀ ਉੱਥੇ ਗਿਆ, ਉੱਥੇ ਵੀ ਉਹਨਾਂ ਨੇ ਜਾਲੀ ਵੋਟਾਂ ਪਾਈਆਂ। ਜਦੋਂ ਉਹਨਾਂ ਦਾ ਨਾਲ ਸਟਾਫ ਜਿਹੜਾ ਡਿਊਟੀ ਤੇ ਸੀ ਪ੍ਰੈਜ਼ਾਈਡਿੰਗ ਅਫਸਰ ਦੇ ਨਾਲ, ਉਹਨਾਂ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਅਸੀਂ ਗਲਤ ਕੰਮ ਨਹੀਂ ਕਰਨਾ, ਨਾ ਅਸੀਂ ਕਰਨ ਦੇਣਾ। ਸੋ ਉੱਥੇ ਵੀ ਉਹ ਜਦੋਂ ਪਤਾ ਲੱਗਾ, ਸਾਡੇ ਧਿਆਨ 'ਚ ਆਇਆ, ਉਹ ਆਪਣੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਉਹਨੂੰ ਤੁਰੰਤ ਉੱਥੋਂ ਬਦਲਾਇਆ ਤੇ ਉਹਦੀ ਇਨਕੁਆਇਰੀ ਕਰਕੇ ਉਹਦੇ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਨੇ। ਉਸ ਤੋਂ ਬਾਅਦ ਜਦੋਂ ਉੱਥੇ ਨਹੀਂ ਚੱਲਿਆ, ਫਿਰ ਇੱਥੇ ਆਣ ਕੇ ਹਮਲਾ ਕੀਤਾ ਕਿ ਘੰਟੇ ਦੋ ਰਹਿ ਗਏ ਆ, ਬੂਥ ਤੇ ਆਪਾਂ ਹਮਲਾ ਕਰੀਏ ਤੇ ਉਹਨਾਂ ਨੂੰ ਦੜਾ ਦਈਏ ਇੱਥੋਂ, ਤੇ ਅਸੀਂ ਜਿਹੜਾ ਵਾ ਇੰਡੀਪੈਂਡੈਂਟਲੀ ਜਿਹੜਾ ਅੰਦਰ ਜਾ ਕੇ ਤੇ ਅਸੀਂ ਆਪ ਮੋਹਰਾਂ ਲਾ ਕੇ ਵੋਟਾਂ ਪਾਈਏ। ਪਰ ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਤੁਹਾਡਾ ਜਿਹੜਾ ਲੀਡਰ ਆ, ਮੈਂ ਜਾਣਦਾ ਇਹਨੂੰ, ਜਿੰਨਾ ਕਿ ਦਲੇਰ ਆ, ਮੁੜ ਕੇ ਘਰੋਂ ਨਹੀਂ ਨਿਕਲਦਾ ਹੁੰਦਾ, ਉੱਥੇ ਹੀ ਕਰੀ ਜਾਂਦਾ ਹੁੰਦਾ ਕੀ ਹੋਇਆ ਕੀ ਹੋਇਆ। ਜਿਹੜੀ ਇਹਨਾਂ ਨੇ ਭਾਜੀ ਚਾੜੀ ਆ ਉਹਨਾਂ ਦੀ ਸਮਾਂ ਆਲਾਂ ਦੇ ਇਕਵੰਜਾ ਕਰਕੇ ਮੋੜਾਂਗੇ ਇਹਨਾਂ ਦੀ ਇਕਵੰਜਾ ਕਰਕੇ। ਸੋ ਸੱਟਾਂ ਕਾਫੀ ਲੱਗੀਆਂ, ਹਸਪੀਟਲ ਐਡਮਿਟ ਨੇ ਉਹ ਲੋਕ, ਤੇ ਇੱਥੋਂ ਜਾ ਕੇ ਉੱਥੇ ਪਤਾ ਲੈਂਦੇ, ਐਮਐਲਏ ਸਾਹਿਬ ਉਹਨਾਂ ਦੇ ਨਾਲ ਟੱਚ 'ਚ ਨੇ। ਰਿਕਾਰਡਿੰਗ ਸਾਹਮਣੇ ਕੈਮਰਾ ਲੱਗਾ, ਉਹਦੀ ਮੈਂ ਡੀਵੀਆਰ ਜਿਹੜੀ ਆ ਉਹ ਮੈਂ ਆਪਣੇ ਕਬਜ਼ੇ 'ਚ ਲੈ ਲਈ ਆ। ਮੈਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਸੀ, ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਜਾਂ ਇੱਥੋਂ ਇਹਨਾਂ ਨੇ ਦੇਣ ਨਹੀਂ ਸੀ ਦੇਣੀ। ਉਹ ਮੈਂ ਲੈ ਕੇ ਸ਼ਹਿਰ ਕੱਢਣ ਵਾਸਤੇ ਭੇਜਤੀ ਆ। ਉਹਦੇ 'ਚ ਸਾਹਮਣੇ ਵਾਰ ਕਰਦੇ ਜਿਹੜੇ ਨਜ਼ਰ ਵੀ ਆਉਣਗੇ, ਸਭ ਕੁਝ ਇਹਨਾਂ ਦਾ ਜਿਹੜਾ ਉਹ ਤੁਹਾਨੂੰ ਅੱਧੇ ਘੰਟੇ ਦੇ ਵਿੱਚ ਉਹ ਵੀ ਜਾਰੀ ਕਰ ਦਿੱਤੀ ਜਾਊ। ਅਧਿਕਾਰੀ ਆਏ, ਅਧਿਕਾਰੀਆਂ ਨੇ ਕੀ ਕਰਨਾ, ਉਦੋਂ ਦੇ ਆਣ ਕੇ ਉੱਥੇ ਅੰਦਰ ਖਲੋਤੇ ਆ। ਆ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਆ, ਆ ਗਲੀ ਦੇ ਪਿੱਛੇ, ਉੱਥੇ ਵੀਹ ਤੋਂ ਪੱਚੀ ਮੁੰਡੇ ਜਿਹੜੇ ਤਲਵਾਰਾਂ ਲੈ ਕੇ ਖਲੋਤੇ ਆ। ਪੁਲਿਸ ਦੀ ਹਿੰਮਤ ਹੀ ਨਹੀਂ ਗਈ ਉੱਥੇ ਜਾ ਕੇ ਉਹਨਾਂ ਨੂੰ ਦੜਾ ਲਈਏ ਆਪਾਂ। ਇਹ ਆਪਣੇ ਪਹਿਲਾਂ ਇਸ ਤੋਂ ਪਹਿਲਾਂ ਭੱਠਾ ਕਲੋਨੀ, ਉੱਥੇ ਤਿੰਨ ਬੰਦੇ ਆਏ ਆ।
ਦੇਖੋ, ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਆ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਹਾਂ।
ਉਹਨੂੰ ਵੈਰੀ ਵੇਖੋ, ਅਜੇ ਤੱਕ ਤਾਂ ਮੈਨੂੰ ਇਹ ਇਹਨਾਂ ਨੇ ਦੱਸਿਆ ਵਾ, ਅਸੀਂ ਵੈਰੀਫਾਈ ਕਰਦੇ ਹਾਂ।
ਕੋਈ ਲੋਕ ਪਤਾ ਲੱਗਾ ਫੱਟੜ ਵੀ ਹੋਏ ਸਰ?
ਐਸਐਚਓ ਸਾਹਿਬ ਦੀ ਆਲਰੇਡੀ ਡਿਊਟੀ ਲਾਤੀ।
ਬਾਹਰੀ ਲੋਕ ਵੀ ਆਏ ਸਰ ਇੱਥੇ?
ਹਾਂਜੀ, ਉਸੇ ਕਰਕੇ ਆਏ ਆ ਜੀ।
ਕੋਈ ਬਾਹਰੀ ਲੋਕ ਵੀ ਆਏ ਸੀ ਦੋਨੇ ਪਾਰਟੀ?